guru ji de darshan। ਮੈਂ ਗੁਰੂ ਜੀ ਦੇ ਦਰਸ਼ਨ ਕਰਨ ਚੱਲਿਆ ਹਾਂ। ਅੱਜ ਮੈਂ ਗੁਰੂ ਜੀ ਦੇ ਦਰਸ਼ਨ ਕੀਤੇ। ਕੀ ਤੁਸੀਂ ਗੁਰੂ ਜੀ ਦੇ ਦਰਸ਼ਨ ਕੀਤੇ? ਥੋੜਾ ਜਿਹਾ ਦੂਜੇ ਪੱਖ ਤੋਂ ਸੋਚਿਓ। ਅਸੀਂ ਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਕੀ ਗੁਰੂ ਸਾਹਿਬ ਸਾਡੇ ਦਰਸ਼ਨ ਕਰਨਾ ਚਾਹੁੰਦੇ ਨੇ? ਕੀ ਗੁਰੂ ਸਾਹਿਬ ਸਾਡੇ ਦਰਸ਼ਨ ਕਰਨਾ ਚਾਹੁੰਦੇ ਆ? ਭਗਤ ਨਾਮਦੇਵ ਜੀ ਕਹਿੰਦੇ, ਜੋ ਨਾ ਭਜਨ ਤੇ ਨਾਰਾਇਣ, ਤਿਨ ਕਾ ਮੈਂ ਨਾ ਕਰੂੰ ਦਰਸ਼ਨ। ਇਹ ਵੀ ਤੇ ਹੋ ਸਕਦਾ ਵੀ ਅਸੀਂ ਗੁਰੂ ਦੇ ਦਰਸ਼ਨ ਕਰਨ ਲਈ ਚੱਲੇ ਆ, ਪਹੁੰਚ ਗਏ ਆ, ਪਰ ਗੁਰੂ ਸਾਹਿਬ ਕਹਿ ਰਹੇ ਵੀ ਸਿੱਖਾ, ਮੈਂ ਤੇਰੇ ਦਰਸ਼ਨ ਨਹੀਂ ਕਰਨੇ। ਤੁਸੀਂ ਆਪ ਦੇਖੋ, ਜਿਹਨੂੰ ਮਿਲਣ ਦੀ ਸਾਡੀ ਭਾਵਨਾ ਹੈ, ਸਾਡੇ ਯਤਨ ਨੇ, ਅਸੀਂ ਸਮਾਂ ਕੱਢਿਆ, ਅਸੀਂ ਕੋਸ਼ਿਸ਼ ਕੀਤੀ, ਅਸੀਂ ਗਏ, ਪਰ ਅੱਗੇ ਵਾਲਾ ਸਾਨੂੰ ਕਹਿ ਦੇਵੇ ਕਿ ਮੈਂ ਤੁਹਾਡੇ ਦਰਸ਼ਨ ਕਰਨਾ ਹੀ ਨਹੀਂ ਚਾਹੁੰਦਾ, ਮੈਂ ਮਿਲਣਾ ਹੀ ਨਹੀਂ ਚਾਹੁੰਦਾ। ਇਸ ਲਈ ਸਿਰਫ ਇਹ ਜ਼ੋਰ ਨਾ ਹੋਵੇ ਕਿ ਅਸੀਂ ਗੁਰੂ ਜੀ ਦੇ ਦਰਸ਼ਨ ਕਰਨੇ ਹਨ ਜਾਂ ਕਰਨ ਚੱਲੇ ਹਾਂ, ਇਹਦੇ ਨਾਲ ਨਾਲ ਇਹ ਸੋਚ ਵੀ ਹੋਵੇ ਕਿ ਮੈਂ ਗੁਰੂ ਜੀ ਨੂੰ ਦਰਸ਼ਨ ਦੇਣ ਜੋਗਾ ਹਾਂ, ਕੀ ਮੈਂ ਗੁਰੂ ਜੀ ਨੂੰ ਮੁਖ ਦਿਖਾਣ ਜੋਗਾ ਹਾਂ। ਜੋ ਨਾ ਭਜਨ ਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੂੰ ਦਰਸ਼ਨ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਰਬਾਰ ਸਜਿਆ। ਇਲਾਕੇ ਦਾ ਬਹੁਤ ਮਸ਼ਹੂਰ ਸਿੱਖ ਭਾਈ ਲਾਲ ਸਿੰਘ ਬਹੁਤ ਢਾਲਾਂ ਬਣਾਉਂਦੇ ਸਨ। ਸਿੱਖ ਸੰਗਤਾਂ ਉਹਨਾਂ ਕੋਲੋਂ ਢਾਲਾਂ ਲੈ ਕੇ, ਖਰੀਦ ਕੇ ਗੁਰੂ ਸਾਹਿਬ ਜੀ ਨੂੰ ਅਰਪਣ ਕਰਦੀਆਂ ਸਨ ਭੇਟਾਵਾਂ ਵਜੋਂ ਢਾਲਾਂ ਨੂੰ। ਤੇ ਇਤਿਹਾਸ ਕਹਿੰਦਾ ਗੁਰੂ ਸਾਹਿਬ ਉਹ ਢਾਲਾਂ ਚੁੱਕ ਕੇ ਬਹੁਤ ਉਸ ਸਿੱਖ ਨੂੰ ਵਡਿਆਉਂਦੇ ਸਨ, ਸਲਾਉਂਦੇ ਸਨ ਕਿ ਇਹ ਢਾਲ ਬੜੀ ਵਧੀਆ ਹੈ। ਇਲਾਕੇ ਦੇ ਵਿੱਚ ਭਾਈ ਲਾਲ ਸਿੰਘ ਦੀ ਢਾਲ ਬੜੀ ਮਸ਼ਹੂਰ ਹੋ ਗਈ। ਕਿਸੇ ਨੇ ਦੱਸ ਪਾਈ ਕਿ ਭਾਈ ਸਾਰੇ ਜਣੇ ਤੁਹਾਡੀਆਂ ਢਾਲਾਂ ਖਰੀਦ ਕੇ ਗੁਰੂ ਸਾਹਿਬ ਨੂੰ ਅਰਪਣ ਕਰਦੇ ਨੇ, ਭੇਟਾ ਕਰਦੇ ਨੇ, ਕਿਉਂ ਨਹੀਂ ਤੁਸੀਂ ਵਧੀਆ ਢਾਲ ਬਣਾ ਕੇ ਖੁਦ ਗੁਰੂ ਸਾਹਿਬ ਦੀ ਬਖਸ਼ਿਸ਼ਾਂ ਪ੍ਰਾਪਤ ਕਰਦੇ? ਮਨ ਦੇ ਵਿੱਚ ਪਿਆਰ ਘੱਟ ਤੇ ਅਹੰਕਾਰ ਬਹੁਤਾ ਪੈਦਾ ਹੋਣ ਲੱਗ ਗਿਆ। ਮਨ ਵਿੱਚ ਖਿਆਲ ਆ ਗਿਆ ਵੀ ਮੈਂ ਇੱਕ ਬਹੁਤ ਵਧੀਆ ਢਾਲ ਬਣਾਉਣਾ, ਆਮ ਸੰਗਤਾਂ ਨੂੰ ਜੋ ਦੇਣਾ ਉਹਦੇ ਤੋਂ ਜ਼ਿਆਦਾ ਵਧੀਆ ਢਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਬਾਰ ਜਾਵਾਂਗਾ ਤੇ ਜਦੋਂ ਮੈਂ ਜਾਵਾਂਗਾ ਸੰਗਤਾਂ ਖੜੀਆਂ ਹੋ ਜਾਣਗੀਆਂ, ਗੁਰੂ ਗੋਬਿੰਦ ਸਿੰਘ ਜੀ ਖੜੇ ਹੋ ਜਾਣਗੇ, ਵਾਹ ਵੀ ਭਾਈ ਲਾਲ ਸਿੰਘ, ਅੱਜ ਤੂੰ ਖੁਦ ਢਾਲ ਲੈ ਕੇ ਆਇਆ। ਯਤਨ ਕੀਤਾ, ਢਾਲ ਮਜ਼ਬੂਤ ਬਣਾਈ। ਮਸ਼ਹੂਰ ਤੇ ਪਹਿਲਾਂ ਹੀ ਸੀ, ਪਰ ਵੱਧ ਮਿਹਨਤ ਕਰਕੇ ਖੁਦ ਲੈ ਕੇ ਜਾਣ ਲਈ ਭੇਟਾ ਢਾਲ ਬਣਾਈ। ਦਰਬਾਰ 'ਚ ਗਏ, ਦਰਵਾਜ਼ੇ ਤੇ ਖੜ ਕੇ ਸੋਚਣ ਲੱਗੇ ਕਿ ਹੁਣ ਮੈਂ ਜਾਵਾਂਗਾ, ਸੰਗਤਾਂ ਖੜੀਆਂ ਹੋ ਜਾਣਗੀਆਂ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੇਰੇ ਕਿੰਨੀ ਵੇਖ ਕੇ, ਮੇਰੇ ਵੱਲ ਵੇਖ ਕੇ ਖੜੇ ਹੋ ਜਾਣਗੇ, ਵਾਹ ਵੀ ਭਾਈ ਲਾਲ ਸਿੰਘ। ਲਿਖਤ ਕਹਿੰਦੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਭਾਈ ਲਾਲ ਸਿੰਘ ਜੀ ਨੂੰ ਦੇਖਿਆ ਹੀ ਨਹੀਂ।
ਉਹਨੇ ਸੋਚਿਆ ਕਿ ਸ਼ਾਇਦ ਕਿਤੇ ਗੁਰੂ ਗੋਬਿੰਦ ਸਿੰਘ ਜੀ ਦਾ ਧਿਆਨ ਕਿਤੇ ਹੋਰ ਹੈ। ਕੋਲ ਜਾ ਕੇ ਬੈਠ ਗਏ। ਭਾਈ ਲਾਲ ਸਿੰਘ ਜੀ ਨੇ ਪੈਰ ਦੇ ਕੋਲ ਢਾਲ ਛੂਹੀ ਵੀ ਸ਼ਾਇਦ ਕਿਤੇ ਗੁਰੂ ਗੋਬਿੰਦ ਸਿੰਘ ਜੀ ਦਾ ਧਿਆਨ ਕਿਤੇ ਹੋਰ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹਨਾਂ ਵੱਲ ਫਿਰ ਨਹੀਂ ਵੇਖਿਆ। ਉਸ ਢਾਲ ਨੂੰ ਹੋਰ ਪੈਰ ਦੇ ਕੋਲ ਲਾਉਂਦੇ ਨੇ ਤੇ ਥੋੜ੍ਹਾ ਜਿਹਾ ਹੰਗੂਰਾ ਮਾਰਦੇ ਨੇ ਵੀ ਗੁਰੂ ਸਾਹਿਬ, ਮੈਂ ਭਾਈ ਲਾਲ ਸਿੰਘ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ, ਤੁਹਾਡੀ ਭੇਟਾ ਦੇਖ ਲਈ, ਬੈਠ ਜਾਓ, ਸੰਗਤ 'ਚ ਬੈਠ ਜਾਓ। ਬੜਾ ਹੈਰਾਨ ਹੋਇਆ, ਮਨ ਕਲਪਿਆ। ਗੁਰੂ ਸਾਹਿਬ ਜੀ ਨੂੰ ਮਿਲਿਆ ਕਿ ਗੁਰੂ ਸਾਹਿਬ ਜੀ, ਮੈਨੂੰ ਪਹਿਚਾਣਿਆ ਨਹੀਂ? ਮੈਂ ਭਾਈ ਲਾਲ ਸਿੰਘ, ਸੰਗਤਾਂ ਮੇਰੀਆਂ ਢਾਲਾਂ ਤੁਹਾਡੇ ਤੱਕ ਭੇਟਾ ਵਜੋਂ ਲੈ ਕੇ ਆਉਂਦੀਆਂ ਨੇ, ਬਹੁਤ ਤੁਸੀਂ ਪਿਆਰ ਕਰਦੇ ਹੋ, ਅੱਜ ਮੈਂ ਖੁਦ ਆਇਆ ਹਾਂ, ਤੁਸੀਂ ਮੈਨੂੰ ਜਾਣਿਆ ਨਹੀਂ? ਮਹਾਰਾਜ ਕਹਿਣ ਲੱਗੇ ਸੀ ਕਿ ਇਹ ਢਾਲ ਤੇ ਤੂੰ ਲੈ ਕੇ ਆ ਗਿਆ, ਪਰ ਇਹ ਇੰਨੀ ਮਜ਼ਬੂਤ ਢਾਲ ਨਹੀਂ ਹੈ। ਤੇ ਉਹ ਸਾਖੀ ਦਾ ਅਰਥ ਕੀ ਸੀ? ਸਾਖੀ ਦਾ ਅਰਥ ਇਹੀ ਸੀ ਕਿ ਉਹ ਆਪਣੀ ਭਾਵਨਾ ਬਣਾ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਸੀ, ਪਰ ਉਹਦੇ ਕੋਲ ਪਿਆਰ ਨਹੀਂ ਸੀ, ਅਹੰਕਾਰ ਸੀ। ਤੇ ਗੁਰੂ ਸਾਹਿਬ ਕਹਿੰਦੇ, ਮੈਂ ਤੇਰੇ ਦਰਸ਼ਨ ਨਹੀਂ ਕਰਨਾ, ਦਰਸ਼ਨ ਉਦੋਂ ਕਰਾਂਗਾ ਜਦੋਂ ਤੂੰ ਅਹੰਕਾਰ ਦੀ ਭੇਟਾ ਖਤਮ ਕਰਕੇ ਪਿਆਰ ਦੀ ਭੇਟਾ ਲੈ ਕੇ ਆਏਗਾ। ਉਹਦੇ ਅਹੰਕਾਰ ਨੂੰ ਸਮਾਂ ਪਾ ਕੇ ਖਤਮ ਕੀਤਾ, ਸਮਝਾਇਆ, ਤੇ ਫਿਰ ਉਹ ਪਿਆਰ ਦੀ ਭੇਟਾ ਜਦੋਂ ਲੈ ਕੇ ਆਇਆ, ਗੁਰੂ ਸਾਹਿਬ ਜੀ ਨੇ ਗਲਵੱਕੜੀ ਪਾਈ। ਯਾਦ ਰੱਖੋ, ਅਸੀਂ ਇਹ ਕੋਸ਼ਿਸ਼ ਕਰਦੇ ਹਾਂ, ਤੁਸੀਂ ਅੱਜ ਕੱਲ੍ਹ ਖਬਰਾਂ ਦੇਖੋ, ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਰਿਕਾਰਡ ਤੋੜ ਸੰਗਤਾਂ ਦਾ ਇਕੱਠ। ਇਹ ਖਬਰਾਂ ਨੇ ਨਾ, ਰਿਕਾਰਡ ਤੋੜ ਇਕੱਠ, ਭੀੜ ਹੋ ਗਈ, ਇਕੱਠ ਹੋ ਗਈ। ਕਾਹਦੇ ਲਈ? ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ, ਸਾਹਿਬਜ਼ਾਦਿਆਂ ਦੇ ਦਰਸ਼ਨ ਕਰਨ ਲਈ। ਕੀ ਅਸੀਂ ਆਪਣੇ ਆਪ ਨੂੰ ਉਸ ਤਰੀਕੇ ਦਾ ਬਣਾਇਆ, ਸਾਹਿਬਜ਼ਾਦੇ ਸਾਡੇ ਦਰਸ਼ਨ ਕਰ ਰਹੇ ਨੇ? ਗੁਰੂ ਸਾਹਿਬ ਸਾਨੂੰ ਵੇਖਣਾ ਚਾਹੁੰਦੇ ਆ। ਜਦੋਂ ਅਸੀਂ sikhi ਦੀ ਗੱਲ ਕਰਦੇ ਆ, ਦਸਤਾਰਾਂ ਖਤਮ ਹੋ ਰਹੀਆਂ ਨੇ, ਕੇਸ ਖਤਮ ਹੋ ਰਹੇ ਨੇ। ਜਦੋਂ ਅਸੀਂ ਪ੍ਰੈਕਟੀਕਲੀ ਲਾਈਫ ਦੀ ਗੱਲ ਕਰਦੇ ਹਾਂ, ਉਂਝ ਅਸੀਂ ਗੁਰੂ ਨੂੰ ਦਰਸ਼ਨ ਦੇਣੇ ਹਨ, ਕੀ ਗੁਰੂ ਸਾਹਿਬ ਸਾਡੇ ਦਰਸ਼ਨ ਕਰਨਾ ਚਾਹੁੰਦੇ ਨੇ? ਇਹ ਇੱਕ ਸੋਚਣ ਦਾ ਵਿਸ਼ਾ ਹੈ। ਅਸੀਂ ਇਹਦੇ ਉੱਤੇ ਵੀ ਮਿਹਨਤ ਕਰੀਏ ਕਿ ਅਸੀਂ ਗੁਰੂ ਜੀ ਨੂੰ ਦਰਸ਼ਨ ਦੇਣ ਦੇ ਯੋਗ ਹਾਂ। ਉਹ ਤੇ ਬੀਬੀ ਹਰਸ਼ਰਨ ਕੌਰ ਸੀ। ਇੱਕ ਬੀਬੀ ਨੇ ਉਹਨਾਂ ਸਿੰਘਾਂ ਨੂੰ ਪਹਿਚਾਣ ਲਿਆ ਦਸਤਾਰਾਂ ਤੋਂ, ਕੜੇ ਤੋਂ, ਜੋ ਸਿੰਘ ਸ਼ਹੀਦ ਹੋ ਚੁੱਕੇ ਸਨ। ਅੱਜ ਚੱਲਦੇ ਫਿਰਦੇ, ਤੁਰਦੇ ਫਿਰਦੇ ਪੰਜਾਬ ਦੇ ਵਿੱਚ ਸਿੰਘ ਲੱਭਣੇ ਔਖੇ ਹਨ। ਉਹ ਤੇ ਸ਼ਹੀਦ ਹੋ ਕੇ ਵੀ ਬੀਬੀ ਨੇ ਲੱਭ ਲਏ ਸਨ। ਸ਼ਹੀਦ ਹੋ ਚੁੱਕੇ ਸਨ ਸਿੱਖ, ਉਹਨਾਂ ਨੂੰ ਪਹਿਚਾਣ ਲਿਆ ਸੀ, ਪਰ ਅੱਜ ਪਹਿਚਾਨਣੇ ਲੱਭਣੇ ਬਹੁਤ ਔਖੇ ਹਨ, ਕਿਉਂਕਿ ਸਾਡਾ ਭੇਖ ਖਤਮ ਕਰ ਦਿੱਤਾ ਗਿਆ। ਸਾਡਾ ਜਿਹੜਾ ਗੁਰੂ ਸਾਹਿਬ ਜੀ ਦਾ ਦਸਤਾਰ, ਕਿਰਦਾਰ, ਰਫਤਾਰ, ਗੁਫਤਾਰ ਸਭ ਕੁਝ ਖਤਮ ਕਰ ਦਿੱਤਾ। ਬਸ ਅਸੀਂ ਕੇਵਲ ਇਕੱਠ ਕਰਨ ਯੋਗ ਰਹਿ ਗਏ ਕਿ ਅਸੀਂ guru de darshan ਕਰਨੇ ਹਨ। ਕੀ ਗੁਰੂ ਸਾਹਿਬ ਸਾਡੇ ਦਰਸ਼ਨ ਕਰਨਗੇ? ਜੋ ਨਾ ਭਜੰਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੂੰ ਦਰਸ਼ਨਾ।